ਪਾਕਿਸਤਾਨ ਤੋਂ ਇੱਕ ਬ੍ਰੇਕਿੰਗ ਨਿਊਜ਼ ਇਹ ਆਈ ਹੈ ਕਿ ਤੋਸ਼ਾਖਾਨਾ ਕੇਸ 2 ਉਹਦੇ ਵਿੱਚ ਇਮਰਾਨ ਖਾਨ ਔਰ ਉਹਦੀ ਘਰ ਵਾਲੀ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ ਇਮਰਾਨ ਖਾਨ ਔਰ ਉਹਦੀ ਘਰ ਵਾਲੀ ਬੁਸ਼ਰਾ ਬੀਬੀ ਨੂੰ ਇਸ ਕੇਸ ਦੇ ਵਿੱਚ 17 17 ਸਾਲ ਕੈਦ ਔਰ 1 1 ਕਰੋੜ ਰੁਪਇਆ ਜੁਰਮਾਨਾ ਜਿਹੜਾ ਉਸ ਨਾਇਆ ਗਿਆ ਹੈ ਔਰ 7-7 ਸਾਲ ਕੈਦ ਇਸ ਤੋਂ ਅੱਡਾ ਜਿਹੜੀ ਉਹ ਸੁਣਾਈ ਗਈ ਹੈ ਅਬ ਦੇਖ ਰਹੇ ਹਾਂ ਔਰ ਸੁਣਾਉਣ ਵਾਲੇ ਦੱਸ ਚਾਹੀਏ ਕਿ BBC ਦੀ ਰਿਪੋਰਟ ਮੁਜਬ ਇਹ ਕੇਸ ਦਾ ਫੈਸਲਾ ਜਿਹੜਾ ਉਹ 12 ਦਸੰਬਰ ਨੂੰ ਅਦਾਲਤ ਨੇ ਸਾਂਭ ਲਿਆ ਜੀਆ ਜਿਹੜਾ ਹੁਣ ਤੋਂ ਕੁਝ ਪਹਿਲਾਂ ਸੁਣਾਇਆ ਗਿਆ ਹੈ ਔਰ ਇਸ ਫੈਸਲੇ ਦੇ ਵਿੱਚ ਦੋਨੂੰ ਸਜ਼ਾ ਸੁਣਾਈ ਗਈ ਹੈ ਯਾਦ ਰੱਖੇ ਕਿ ਤੋਸ਼ਾਖਾਨਾ ਕੇਸ ਹੈ ਹੈ ਕਿ ਸਾਊਦੀ ਅਰਬ ਦੇ ਸਰਕਾਰੀ ਫੇਰੇ ਮੌਕੇ ਇਮਰਾਨ ਖਾਨ ਔਰ ਉਹਦੀ ਘਰ ਵਾਲੀ ਨੂੰ ਸਾਊਦੀ ਅਰਬ ਦੇ ਪ੍ਰਧਾਨਾਂ ਨੇ ਜਿਹੜੇ ਗਿਫਟ ਦਿੱਤੇ ਸਨ ਉਹਨਾਂ ਤੇ ਇਲਜ਼ਾਮ ਹੈ ਕਿ ਉਹ ਉਹਨਾਂ ਨੇ ਜ਼ਾਤੀ ਹਸੀਅਤ ਚ ਕੋਲ ਰੱਖੇ ਔਰ ਕੌਮੀ ਖਜ਼ਾਨੇ ਚ ਜਮ੍ਹਾਂ ਨਹੀਂ ਕਰਵਾਏ ਆਖਿਆ ਜਾ ਰਿਹਾ ਹੈ ਕਿ ਇਹਨਾਂ ਹੀਰੇ ਦੇ ਔਰ ਸੋਨੇ ਚਾਂਦੀ ਦੇ ਜ਼ੇਵਰਾਂ ਦੀ ਜਿਹੜੀ ਕੁੱਲ ਮਾਲੀਅਤ ਸੀ ਉਹ ਤਕਰੀਬਨ 7 ਕਰੋੜ ਰੁਪਏ ਸੀ ਪਰ ইমরান ਖਾਨ ਔਰ ਉਹਦੀ ਘਰ ਵਾਲੀ ਨੇ ਪ੍ਰਾਈਵੇਟ ਫਰਮ ਤੋਂ ਸਾਜ਼-ਬਾਜ਼ ਕਰਕੇ ਇਹਦਾ ਮੁੱਲ ਸਿਰਫ 58 ਲੱਖ ਰੁਪਏ ਲਵਾਇਆ ਔਰ ਉਸ ਤੋਂ ਬਾਅਦ ਸਿਰਫ 29 ਲੱਖ ਰੁਪਏ ਦੇ ਕੇ ਤੇ ਇਹ ਸੈੱਟ ਜਿਹੜਾ ਹੈ ਇਹ ਆਪਣੇ ਕਬਜ਼ੇ ਚ ਲੈ ਲਏ ਜਿੰਨਾ ਚੇ ਗਲਾਬੀ ਹੀਰੇ ਦਾ ਇੱਕ ਸੈੱਟ ਸੀਗਾ ਅੰਗੂਠੀਆਂ ਸਨ ਔਰ ਕੁਝ ਹੋਰ ਮਾਮਲੇ ਸਨ ਯਾਦ ਰਵੇ ਕਿ ਤੋਸ਼ਾਖਾਨਾ ਕੇਸ 1 ਹੈ ਜਿਹੜਾ ਉਹਦੇ ਚ ਅਦਾਲਤ ਨੇ ইমরান ਖਾਨ ਔਰ ਉਹਦੀ ਘਰ ਵਾਲੀ ਨੂੰ ਬਰੀ ਕਰ ਦਿੱਤਾ ਸੀਗਾ ਇਹ ਕੇਸ ਫੇਰ ਦਾਇਰ ਕੀਤਾ ਗਿਆ ਮਰਜ਼ੀ ਦੇ ਜੱਜਾਂ ਕੋਲ ਲਾਇਆ ਗਿਆ ਔਰ ਹੁਣ Imran Khan ਔਰ ਉਹਦੀ ਘਰ ਵਾਲੀ ਨੂੰ 17-17 ਸਾਲ ਕੈਦ 7-7 ਸਾਲ ਕੈਦ ਵਕਰੀ ਔਰ 1-1 ਕਰੋੜ ਰੁਪਇਆ ਜੁਰਮਾਨਾ ਸੁਣਾ ਦਿੱਤਾ ਗਿਆ ਹੈ